Peeri Fakiri Rang channel ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਜਿੱਦਾਂ ਕੋਈ ਕਿਸੇ ਦੇ ਉੱਤੇ ਮਾਲਕ ਦੀ ਜਿਹੜੀ ਕਿਰਪਾ ਹੁੰਦੀ ਹੈ, ਮਾਲਕ ਦੀ ਕਿਰਪਾ ਕਿਉਂ ਰੁਕਦੀ ਆ, ਉਹਦੇ ਬਾਰੇ ਤੁਹਾਨੂੰ ਅੱਜ ਦੱਸਾਂਗੇ ਕਿ ਜਿਹੜੇ ਮੁੱਖ ਕਾਰਨ ਹੁੰਦੇ ਆ ਤੁਹਾਡੀ ਕਿਰਪਾ ਕਿਉਂ ਰੁਕਦੀ ਹੈ, ਕਿਹੜੇ ਕਾਰਨਾਂ ਕਰਕੇ ਤੁਸੀਂ ਆਪਣੀ ਜਿਹੜੀ ਕਿਰਪਾ ਹੈ ਉਹਨੂੰ ਰੋਕ ਲੈਂਦੇ ਹੋ, ਜਿਹਦੇ ਨਾਲ ਤੁਹਾਡੇ ਜਿੰਨੇ ਵੀ ਪੀਰ ਫਕੀਰ, ਪੀਰ ਮੁਰਸ਼ਿਦ ਸਭ ਨਾਰਾਜ਼ ਹੋ ਜਾਂਦੇ ਤੁਹਾਡੇ ਤੋਂ ਔਰ ਤੁਹਾਡਾ ਕੋਈ ਵੀ ਕੰਮ ਨਹੀਂ ਬਣਦਾ। ਔਰ ਜਿੰਨੇ ਵੀ ਤੁਸੀਂ ਮੰਤਰ ਕੀਤੇ ਹੋਣ, ਤੰਤਰ ਕੀਤੇ ਹੋਣ, ਸਾਰੇ ਫੇਲ ਹੋ ਜਾਂਦੇ ਆ। ਉਹਦਾ ਕਾਰਨ ਤੁਹਾਨੂੰ ਅੱਜ ਦੱਸਾਂਗੇ। ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲਿਓ, ਕਿਉਂ ਕਰਕੇ ਇਹ ਜਿਹੜੀਆਂ ਗੱਲਾਂ ਆ ਬਹੁਤ ਡੂੰਘੀਆਂ ਗੱਲਾਂ ਆ ਔਰ ਕੋਈ ਦੱਸਦਾ ਨਹੀਂਗਾ। ਅੱਜ ਤੁਹਾਨੂੰ ਇਹ ਦੱਸਣ ਜਾ ਰਹੇ ਹਾਂ। ਤੇ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਆਏ ਨੇ ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਜੀ, ਕਿਰਪਾ ਕਿਉਂ ਰੁਕਦੀ ਹੈ, ਉਹਦਾ ਮੇਨ ਕੀ ਕਾਰਨ ਹੈ ਕਿ ਕਿਰਪਾ ਜਿਹੜੀ ਸਾਡੇ ਉੱਤੇ ਪਹਿਲਾਂ ਫੁੱਲ ਕਿਰਪਾ ਮਾਲਕ ਦੀ ਹੋਈ ਹੁੰਦੀ ਹੈ ਔਰ ਇੱਕ ਸਮਾਂ ਐਸਾ ਆ ਜਾਂਦਾ ਕਿ ਜਿਹਦੇ ਨਾਲ ਸਾਡੀ ਜਿਹੜੀ ਕਿਰਪਾ ਹੈ ਬਿਲਕੁਲ ਹੀ ਬੰਦ ਹੋ ਜਾਂਦੀ ਹੈ। ਸਾਨੂੰ ਕੋਈ ਕਿਸੇ ਪਾਸੋਂ ਕੋਈ ਰਸਤਾ ਨਹੀਂ, ਜੇ ਕੋਈ ਪੌਣ ਵੀ ਹੈ ਤੇ ਪੌਣ ਵੀ ਰੁਕਦੀ ਹੈ ਔਰ ਕਿਰਪਾ ਪੂਰੀ ਦੀ ਪੂਰੀ ਜਿਹੜੀ ਕਿਰਪਾ ਸਾਰੀ ਬਿਲਕੁਲ ਹੀ ਰੁਕ ਜਾਂਦੀ ਹੈ ਔਰ ਬੰਦਾ ਬਿਲਕੁਲ ਇੱਕ ਆਮ ਇਨਸਾਨ ਦੀ ਤਰ੍ਹਾਂ ਬਣ ਕੇ ਰਹਿ ਜਾਂਦਾ ਹੈ। ਉਹਦਾ ਕਾਰਨ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲੀ ਗੱਲ ਆ, ਜਿਨ੍ਹਾਂ ਦੇ ਉੱਤੇ ਕਿਰਪਾ ਹੁੰਦੀ ਹੈ ਉਹਨਾਂ ਨੂੰ ਮਾਲਕ ਨੇ ਚੁਣਿਆ ਹੁੰਦਾ ਹੈ, ਮੋਹਰ ਲਗਾ ਕੇ ਭੇਜਿਆ ਹੁੰਦਾ ਆ। ਤੇ ਮਾਲਕ ਨੇ ਜਿਹਨੂੰ ਚੁਣਿਆ ਹੁੰਦਾ ਆ ਉਹਨੂੰ ਮਾਲਕ ਹਰ ਕਸੌਟੀ ਤੋਂ ਖਰਾ ਉਤਰਨਾ ਹੀ ਪੈਂਦਾ ਉਸ ਬੰਦੇ ਨੂੰ। ਜਿੰਨੀਆਂ ਵੀ ਕਸੌਟੀਆਂ, ਜਿੰਨੇ ਵੀ ਕਹਿ ਲਓ ਉਤਾਰ ਚੜਾਅ, ਵਲ ਵਿੰਗਾ, ਉਹਨੂੰ ਉਹਨਾਂ ਚੋਂ ਨਿਕਲਣਾ ਹੀ ਪੈਣਾ, ਚਾਹੇ ਜੋ ਮਰਜ਼ੀ ਹੋ ਜਾਵੇ। ਮਾਲਕ ਨੇ ਉਹ ਚੋਂ ਕੱਢਣਾ ਹੀ ਕੱਢਣਾ ਉਹਨੂੰ। ਵਿੰਗ ਵਲ ਪੈਣੇ ਹੀ ਪੈਣੇ ਆ ਉਸ ਬੰਦੇ ਉੱਤੇ। ਕਿਉਂ ਕਰਕੇ ਜਿਹੜਾ ਬੰਦਾ ਭਗਤੀ ਦੀ ਲਾਈਨ ਦੇ ਉੱਤੇ ਚੱਲ ਪੈਂਦਾ, ਮਾਲਕ ਦੀ ਬੰਦਗੀ ਦੇ ਵਿੱਚ ਚਲਾ ਜਾਂਦਾ ਜਾਂ ਮਾਲਕ ਦਾ ਹੋ ਕੇ ਰਹਿੰਦਾ ਆ, ਉਹਨੂੰ ਕਸ਼ਟ ਬਹੁਤ ਆਉਂਦੇ ਆ ਦੁਨੀਆ ਦੇ। ਦੁਨੀਆ ਦੇ ਉਹ ਕਸ਼ਟ ਆਉਣਗੇ ਜਿਹੜੇ ਕਦੀ ਕਿਸੇ ਨੂੰ ਨਹੀਂ ਆਉਂਦੇ। ਉਹ ਕਾਰਨ ਤੁਹਾਡੇ ਉੱਤੇ ਕਸ਼ਟ ਆਉਣ ਦਾ ਇਹ ਨਹੀਂ ਕਿ ਤੁਹਾਡੇ ਉੱਤੇ ਤੁਹਾਨੂੰ ਜਾਂ ਤੁਹਾਡੇ ਉੱਤੇ ਕਿਰਪਾ ਰੁਕ ਗਈ ਆ ਜਾਂ ਤੁਹਾਡੇ ਤੇ ਕਿਸੇ ਨੇ ਕੁਝ ਕਰ ਦਿੱਤਾ ਵੀ ਤੁਹਾਨੂੰ ਤਾਂ ਕਸ਼ਟ ਆਉਂਦੇ ਨਾ। ਇਹ ਕਸ਼ਟ ਆਉਣ ਦਾ ਕਾਰਨ ਇਹ ਹੈ ਕਿ ਮਾਲਕ ਤੁਹਾਨੂੰ ਇਹ ਸਾਰੀ ਜਿੰਨੀ ਵੀ ਤੁਸੀਂ ਦੁਨੀਆਦਾਰੀ ਹੈ ਉਹਦੇ ਤੋਂ ਉੱਪਰ ਉੱਠ ਕੇ ਤੁਹਾਨੂੰ ਹਰ ਇੱਕ ਚੀਜ਼ ਦੀ ਮਾਲਕ ਪਹਿਚਾਣ ਕਰਾਉਂਦਾ ਆ, ਪਹਿਚਾਣ ਕਰਾ ਕੇ ਤੁਹਾਨੂੰ ਹਰ ਇੱਕ ਚੀਜ਼ ਬਾਰੇ ਦੱਸਦਾ ਆ ਕਿ ਕਿਹੜੀ ਚੀਜ਼ ਕਿੱਥੇ ਸਹੀ ਹੈ, ਕਿੱਥੇ ਗਲਤ ਆ। ਪਰ ਜਿਹੜਾ ਬੰਦਾ ਇਸ ਚੀਜ਼ ਨੂੰ ਸਮਝ ਜਾਵੇ, ਉਹੀ ਬੰਦਾ ਕਾਮਲ ਫਕੀਰ ਬਣ ਪੈਂਦਾ ਆ ਔਰ ਗੱਦੀ ਚਲਾ ਪਾਉਂਦਾ ਹੈ। ਜਿਹੜੇ ਆਮ ਬੰਦੇ ਉਲਝ ਕੇ ਰਹਿ ਜਾਂਦੇ ਆ ਜਾਂ ਫਿਰ ਭੋਗਾਂ ਵਿਲਾਸਾਂ ਦੇ ਵਿੱਚ ਲੱਗੇ ਰਹਿ ਜਾਂਦੇ ਆ, ਉਹਨਾਂ ਨੂੰ ਕੁਛ ਨਹੀਂ ਮਿਲ ਪਾਉਂਦਾ, ਉਹਨਾਂ ਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ। ਬਾਅਦ ਵਿੱਚੋਂ ਉਹਨਾਂ ਦਾ ਨਿਕਲਣਾ ਬਹੁਤ ਦੁਸ਼ਵਾਰ ਹੋ ਜਾਂਦਾ ਉਹਨਾਂ ਦੀ ਜ਼ਿੰਦਗੀ ਚੋਂ। ਉਹਨਾਂ ਨੂੰ ਇਸ ਚੀਜ਼ ਤੋਂ ਸਿੱਖ ਲੈ ਲੈਣੀ ਚਾਹੀਦੀ ਹੈ ਕਿ ਜਿਹੜਾ ਮਾਲਕ ਦਾ ਇੱਕ ਵਾਰ ਬਣ ਕੇ ਰਹਿ ਗਿਆ, ਬਣ ਗਿਆ, ਜਿਹਨੇ ਇੱਕ ਵਾਰ ਮਾਲਕ ਦੀ ਬੰਦਗੀ ਪਾ ਲਈ ਜਾਂ ਮਾਲਕ ਨੂੰ ਪਾ ਲਿਆ, ਫਿਰ ਉਸ ਤੋਂ ਦੂਰ ਹੋਣ ਦੇ ਲਈ ਉਹਨੂੰ ਹਰ ਕੋਈ ਵੀ ਇੱਦਾਂ ਦਾ ਜਿਹੜਾ ਗਲਤ ਕੰਮ ਨਹੀਂ ਕਰਨਾ ਚਾਹੀਦਾ। ਸਹੀ ਕੰਮ ਦੇ ਨਾਲ ਉਹਦੀ ਜਿਹੜੀ ਹੈ ਕਿਰਪਾ ਵੀ ਬਣੀ ਰਹੇਗੀ, ਉਹਦੀ ਪੌਣ ਵੀ ਚੱਲੇਗੀ ਅਤੇ ਉਹਦੀ ਕਿਰਪਾ ਨੂੰ ਕੋਈ ਲੈ ਨਹੀਂ ਸਕੇਗਾ, ਚਾਹੇ ਦੁਨੀਆ ਦਾ ਕੋਈ ਕਿਰਪਾ ਆ ਜਾਵੇ ਬੰਦਾ। ਸਭ ਤੋਂ ਪਹਿਲੀ ਗੱਲ ਇਹ ਹੁੰਦੀ ਆ ਕਿ ਕਿਰਪਾ ਜਦੋਂ ਆਪਣੀ ਆਪਣੇ ਕੋਲ ਆਉਂਦੀ ਹੈ, ਸਾਨੂੰ ਇਹਨਾਂ ਚੀਜ਼ਾਂ 'ਤੇ ਧਿਆਨ ਰੱਖਣਾ ਪੈਣਾ ਹੈ ਕਿ ਸਾਡੇ 'ਤੇ ਕਸ਼ਟ ਬਹੁਤ ਆਉਣੇ ਆ। ਦੂਜੀ ਗੱਲ ਕਿ ਕਈ ਲੋਕ ਇਹ ਚੀਜ਼ ਸਮਝ ਲੈਂਦੇ ਆ ਕਿ ਮੈਂ ਤਾਂ ਜਦੋਂ ਦੀ ਰੱਬ ਦੀ ਬੰਦਗੀ ਸ਼ੁਰੂ ਕੀਤੀ ਹੈ ਜਾਂ ਰੱਬ ਦਾ ਬੰਦਾ ਹੋ ਕੇ ਬਣਿਆ ਤਾਂ ਮੇਰੇ 'ਤੇ ਤਾਂ ਕਸ਼ਟ ਬਹੁਤ ਆ ਗਏ ਆ, ਮੈਂ ਕੀ ਲੈਣਾ ਦੇਣਾ, ਮੈਂ ਪਹਿਲਾਂ ਵਾਲੀ ਜ਼ਿੰਦਗੀ 'ਚ ਜੀਨਾ ਆ, ਮੈਨੂੰ ਕੋਈ ਲੋੜ ਨਹੀਂ ਗੀ। ਲੋਕੀ ਕਈ ਕਈ ਲੋਕ ਤਾਂ ਇੱਦਾਂ ਛੱਡ ਕੇ ਚਲੇ ਜਾਂਦੇ ਆ, ਪਰ ਉਹ ਫਕੀਰ ਨਹੀਂ ਬਣ ਪਾਉਂਦੇ। ਫਕੀਰੀ ਬੜੀ ਡੂੰਘੀ ਹੈ, ਉਹ ਕਿਰਪਾ ਨੂੰ ਲੈਣ ਦੇ ਲਈ ਬੜਾ ਜਿਗਰਾ ਅਤੇ ਹੌਸਲਾ ਚਾਹੀਦਾ ਆ। ਹਰ ਕਸ਼ਟ ਤੋਂ ਨਿਕਲਣਾ ਪੈਂਦਾ ਆ। ਅਸੀਂ ਵੀ ਇਸ ਕਸ਼ਟਾਂ ਦੇ ਵਿੱਚੋਂ ਨਿਕਲੇ ਸੀ, ਸਾਡੇ ਵੀ ਬਹੁਤ ਸਾਡੀ ਵੀ ਬੜੀ ਪ੍ਰੀਖਿਆ ਮਾਲਕ ਨੇ ਲਈ ਸੀ। ਤੇ ਪ੍ਰੀਖਿਆ ਸਭ ਨੂੰ ਦੇਣੀ ਪੈਣੀ ਹੈ ਜਿਹੜਾ ਇਸ ਕਸੌਟੀ 'ਤੇ ਜੇ ਖਰਾ ਉਤਰਨਾ ਹੈ। ਤੇ ਦੂਸਰੀ ਗੱਲ, ਹੁਣ ਜਿਹੜੀ ਕਿਰਪਾ ਰੁਕਣ ਦਾ ਮੇਨ ਕਾਰਨ ਕੀ ਹੁੰਦਾ ਹੈ? ਜਿਸ ਤਰ੍ਹਾਂ ਜਦੋਂ ਤੁਹਾਡੇ 'ਤੇ ਕਿਰਪਾ ਹੁੰਦੀ ਹੈ, ਜਦੋਂ ਕਿਰਪਾ ਤੁਹਾਡੇ 'ਤੇ ਹੁੰਦੀ ਹੈ, ਉਸ ਸਮੇਂ ਤੁਸੀਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਬਹੁਤ ਮਾਲਕ ਬਹੁਤ ਉੱਚੀਆਂ ਚੀਜ਼ਾਂ ਦੇ ਦਰਸ਼ਨ ਹੁੰਦੇ ਆ। ਕਈ ਵਾਰ ਬੰਦਾ ਸਵਰਗ 'ਚ ਪਹੁੰਚ ਜਾਂਦਾ, ਕਈ ਵਾਰ ਐਸੀ ਜਗ੍ਹਾ 'ਤੇ ਆ ਕੇ ਪਰਮਾਤਮਾ ਤੁਹਾਨੂੰ ਹਰ ਥਾਂ 'ਤੇ ਦਰਸ਼ਨ ਦਿੰਦਾ, ਗੱਲਬਾਤ ਵੀ ਪਰਮਾਤਮਾ ਤੁਹਾਡੇ ਨਾਲ ਕਰਦਾ। ਫਿਰ ਤੁਸੀਂ ਕੀ ਕਰਦੇ ਹੋ, ਉਹ ਜਿਹੜੀ ਗੱਲ ਹੈ ਅੱਗੇ ਦੂਸਰੇ ਦਿਨ ਹੀ ਤੁਸੀਂ ਸਵੇਰੇ ਹੀ ਕਿਸੇ ਨੂੰ, ਆਪਣੇ ਸੱਜਣ ਮਿੱਤਰ ਨੂੰ ਜਾਂ ਕਿਸੇ ਨੂੰ ਦੱਸ ਦਿੰਦੇ ਆ। ਉਹਦੇ ਨਾਲ ਜਿਹੜੀ ਤੁਹਾਡੀ ਕਿਰਪਾ ਆ ਉੱਥੋਂ ਵੀ ਰੁਕ ਜਾਂਦੀ ਹੈ। ਜਦੋਂ ਤੁਸੀਂ ਮਾਲਕ ਦਾ ਭੇਦ ਕਿਸੇ ਨੂੰ ਦੱਸਿਆ, ਉਹ ਜਿਹੜਾ ਜਿਹੜੀ ਤੁਹਾਡੇ ਉੱਤੇ ਤੁਹਾਡੀ ਕਿਰਪਾ ਮਾਲਕ ਦੀ, ਉਹ ਬਿਲਕੁਲ ਪਿੱਛੇ ਹਟ ਜਾਣਗੇ ਮਾਲਕ। ਤੁਹਾਨੂੰ ਇਹਨਾਂ ਚੀਜ਼ਾਂ ਦਾ ਬੜਾ ਧਿਆਨ ਰੱਖਣਾ ਪੈਣਾ ਹੈ। ਔਰ ਦੂਸਰੀ ਗੱਲ, ਹੁਣ ਜਿਸ ਤਰ੍ਹਾਂ ਇਹ ਤਾਂ ਆਮ ਗੱਲ ਸੀਗੀ ਕਿ ਚਲੋ ਅਸੀਂ ਇਸ ਚੀਜ਼ 'ਚ, ਇਹ ਤਾਂ ਬਹੁਤ ਲੋਕਾਂ ਨਾਲ ਇੱਦਾਂ ਹੁੰਦਾ, ਇਹਨੂੰ ਧਿਆਨ ਰੱਖਣਾ ਪੈਣਾ। ਦੂਸਰੀ ਗੱਲ, ਮੇਨ ਮੁੱਖ ਕਾਰਨ ਕਿਰਪਾ ਰੁਕਣ ਦੇ ਕਿ ਕਈ ਲੋਕ ਕੀ ਕਰਦੇ ਆ, ਗੁਰੂ ਬਣਾਇਆ, ਕੋਈ ਹੋਰ ਬੰਦਾ ਆਇਆ, ਉਹਨੂੰ ਵੀ ਕਹਿ ਲਿਆ ਗੁਰੂ ਜੀ ਦੱਸੋ ਕੋਈ ਸਾਨੂੰ ਮੰਤਰ ਦਿਓ। ਹਰ ਇੱਕ ਨੂੰ ਗੁਰੂ ਨਹੀਂ ਬਣਾਉਣਾ ਚਾਹੀਦਾ, ਗੁਰੂ ਇੱਕ ਬਣਾਓ, ਉਹਦੇ ਤੋਂ ਜਿਹੜੀ ਚੀਜ਼ ਤੁਹਾਨੂੰ ਮਿਲ ਗਈ ਆ, ਫਿਰ ਤੁਹਾਨੂੰ ਦੁਨੀਆ ਦਾ ਕੋਈ ਵੱਡਾ ਕਾਮਲ ਫਕੀਰ ਵੀ ਮਿਲ ਜਾਵੇ ਤਾਂ ਵੀ ਨਹੀਂ ਤੁਸੀਂ ਉਸ ਤੋਂ ਕੋਈ ਮੰਤਰ ਲੈਣਾ। ਕਿਉਂ ਕਰਕੇ ਜਿਹੜਾ ਤੁਹਾਡੇ ਗੁਰੂ ਨੇ ਦਿੱਤਾ ਹੋਣਾ ਨਾ, ਉਹ ਉਹਦੀ ਤਾਕਤ ਉਸ ਕਿਸੇ ਵੀ ਬੰਦੇ ਦੀ ਤਾਕਤ ਤੋਂ ਉੱਚੀ ਨਹੀਂ ਹੋ ਸਕਦੀ। ਉਹ ਤੁਹਾਡੇ ਪੀਰ ਫਕੀਰਾਂ ਦੀ ਤਾਕਤ ਆ, ਉਹ ਨਾਲ ਚੱਲ ਕੇ ਸਭ ਤੋਂ ਵੱਡੀ ਤਾਕਤ ਬਣਦੀ ਹੈ। ਉਹ ਬਾਰ-ਬਾਰ ਕਿਸੇ ਤੋਂ ਮੰਤਰ ਲੈਣ ਦੇ ਨਾਲ ਸਾਨੂੰ ਜਾਂ ਕਲਮਾ ਲੈਣ ਦੇ ਨਾਲ ਅਸੀਂ ਵੱਡੇ ਫਕੀਰ ਨਹੀਂ ਬਣ ਸਕਦੇ। ਫਕੀਰ ਉਹੀ ਬਣ ਸਕਦਾ ਜਿਹਨੂੰ ਆਪਣੇ ਗੁਰੂ ਦੀ ਦਿੱਤੀ ਹੋਈ ਦਾਤ ਜਿਹੜੀ ਦਿੱਤੀ ਹੁੰਦੀ ਉਹ ਉੱਤੇ ਉੱਤੇ ਚੱਲੇ। ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ, ਕਿਰਪਾ ਤੁਹਾਡੀ ਕਿਤੇ ਨਹੀਂ ਜਾਊਗੀ। ਜਦੋਂ ਆਪਣੇ ਗੁਰੂ ਦਾ ਤੁਸੀਂ ਮੰਤਰ ਲਿਆ ਹੋਵੇ, ਫਿਰ ਤੁਸੀਂ ਦੂਸਰੀ ਥਾਂ ਤੇ ਜਾ ਕੇ ਮੰਤਰ ਲੈ ਲਿਆ, ਫਿਰ ਤੁਸੀਂ ਉਹਦਾ ਜਾਪ ਕਰਨਾ ਸ਼ੁਰੂ ਕਰਤਾ, ਫਿਰ ਨਾ ਪਹਿਲੀ ਕਿਰਪਾ ਰਹਿਣੀ ਨਾ ਦੂਜੀ ਕਿਰਪਾ ਤੁਹਾਡੇ ਤੇ ਆਉਣੀ ਹੈ। ਫਿਰ ਤੁਸੀਂ ਫਿਰ ਵਿੱਚ ਵਿਚਾਲੇ ਫਸ ਜਾਣਾ, ਫਿਰ ਤੁਸੀਂ ਕਹਿਣਾ ਲੈ ਉਹ ਮੈਂ ਤਾਂ ਜਿੱਥੇ ਪਹਿਲਾਂ ਸੀ ਉੱਥੇ ਠੀਕ ਸੀ, ਫਿਰ ਤੁਸੀਂ ਪਹਿਲੇ ਆਲੇ ਦੁਆਲੇ ਹੋ ਜਾਣਾ, ਫਿਰ ਤੁਹਾਡੇ ਤੇ ਉਸ ਪਹਿਲੇ ਵਾਲੇ ਗੁਰੂ ਦਾ ਵੀ ਭਰੋਸਾ ਉੱਠ ਜਾਣਾ। ਇਸ ਕਰਕੇ ਮੇਨ ਮੁੱਖ ਕਾਰਨ ਇਹੀ ਹੁੰਦੇ ਕਿ ਸਾਡੀ ਜਿਹੜੀ ਕਿਰਪਾ ਰੁਕਦੀ ਹੈ, ਅਸੀਂ ਥਾਂ ਥਾਂ ਤੇ ਜਿਹੜੇ ਗੁਰੂ ਬਣਾਉਂਦੇ ਹਾਂ, ਥਾਂ ਥਾਂ ਤੋਂ ਪੁੱਛਾਂ ਪੁੱਛਦੇ ਹਾਂ ਜਾ ਕੇ। ਕਦੀ ਇਸ ਚੀਜ਼ ਨੂੰ ਬਿਲਕੁਲ ਨਹੀਂ ਕਰਨਾ। ਜਦੋਂ ਤੁਹਾਨੂੰ ਤੁਹਾਡੇ ਗੁਰੂ ਨੇ ਜਾਂ ਤੁਹਾਡੇ ਮੁਰਸ਼ਿਦ ਨੇ ਤੁਹਾਨੂੰ ਕੁਛ ਦੇ ਦਿੱਤਾ, ਬਸ ਉਹਦੇ ਉੱਤੇ ਤੁਸੀਂ ਧਿਆਨ ਦੇਣਾ ਆ, ਫਿਰ ਤੁਸੀਂ ਅੱਗੇ ਚੱਲ ਕੇ ਇਸ ਚੀਜ਼ ਦੇ ਉੱਤੇ ਤਾਂ ਹੀ ਨਿਕਲ ਪਾਉਂਗੇ, ਨਹੀਂ ਤਾਂ ਤੁਸੀਂ ਇਹਦੇ ਵਿੱਚ ਉਲਝ ਕੇ ਰਹਿ ਜਾਓਗੇ। ਇਸ ਚੀਜ਼ ਦਾ ਧਿਆਨ ਰੱਖਣਾ। ਬਾਕੀ ਫਕੀਰੀ ਦੇ ਵਿੱਚ ਜਿੱਦਾਂ ਤੁਹਾਨੂੰ ਦੱਸਿਆ ਕਸ਼ਟ ਬਹੁਤ ਆਉਂਦਾ ਆ, ਉਤਾਰ ਚੜ੍ਹਾਅ ਜ਼ਿੰਦਗੀ 'ਚ ਬਹੁਤ ਆਉਂਦੇ ਨੇ, ਤੇ ਕਿਸੇ ਦੇ ਉੱਤੇ ਯਕੀਨ ਕਰਨ ਦੀ ਲੋੜ ਨਹੀਂ। ਜਿਹੜੀ ਤੁਹਾਨੂੰ ਮਾਲਕ ਨੇ ਗੱਦੀ ਬਖਸ਼ੀ ਹੈ, ਤੁਸੀਂ ਪਰਮਾਤਮਾ ਦਾ ਦਿਨ ਰਾਤ ਜਾਪ ਕਰੋ। ਤੁਹਾਡੇ ਗੁਰੂ ਨੇ ਜੋ ਤੁਹਾਡੀ ਸੇਵਾ ਲਾਈ ਹੈ ਵੀ ਜਿੰਨੇ ਤੁਹਾਨੂੰ ਦਿਨ ਸੇਵਾ ਦੱਸੀ ਓਨੇ ਦਿਨ ਸੇਵਾ ਰੱਖੋ, ਮਾਲਕ ਦੀ ਬੰਦਗੀ ਕਰੋ। ਤੁਹਾਡੀ ਕਿਰਪਾ ਨੂੰ ਤੁਹਾਡੇ ਕੋਲੋਂ ਕੋਈ ਨਹੀਂ ਲਿਜਾ ਸਕਦਾ। ਤੁਹਾਡੀ ਕਿਰਪਾ ਤੁਹਾਡੇ ਤੇ ਰਹੇਗੀ, ਹਮੇਸ਼ਾ ਦੇ ਲਈ ਰਹੇਗੀ, ਔਰ ਮਾਲਕ ਸਦਾ ਮਿਹਰਬਾਨ ਰਹੇਗਾ ਤੁਹਾਡੇ ਤੇ। ਜੇ ਇਹਨਾਂ ਚੀਜ਼ਾਂ ਦਾ ਤੁਸੀਂ ਧਿਆਨ ਰੱਖ ਲਿਆ ਤਾਂ ਤੁਹਾਡੇ ਉੱਤੇ ਕਿਰਪਾ ਕਦੀ ਵੀ ਕੋਈ ਹਮੇਸ਼ਾ ਲਈ ਰਹੇਗੀ। ਤੇ ਦੋਸਤੋ ਇਹੀ ਸਾਡੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤੇ ਲਾਈਕ comment ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।